ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਦਿਖਾ ਦੇਣੇ ਆ ਟੌਪ ਟੌਪ ਦੇ ਨਗੀਨੇ। ਕਰੋ ਜੀ ਚੈੱਕ। ਸ਼ੁਰੂਆਤ ਪਹਿਲਾਂ ਅੰਦਰ ਤੋਂ ਹੀ ਤੁਹਾਨੂੰ ਕਰਾ ਦਈਏ। ਤਾਜ਼ੀਆਂ ਸੂਈਆਂ ਝੋਟੀਆਂ, ਬਹੁਤ ਜ਼ਿਆਦਾ ਚੰਗੀਆਂ, ਚੰਗੇ ਦੁੱਧ ਵਾਲੀਆਂ, ਰਸਤਾਂ ਨੂੰ ਆਈਆਂ, ਗਰੰਟਡ ਰਸਤਾਂ ਨੂੰ ਆਈਆਂ ਜੀ। ਵੇਖੋ ਜੀ, ਬਹੁਤ ਚੰਗੀਆਂ ਕੱਟੀਆਂ, ਥਣ ਲੇਵੇ ਵਾਲੀਆਂ, ਕੁਆਲਿਟੀ ਵਾਲੀਆਂ। ਤੇ ਦੋਵਾਂ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਾਂਗੇ, ਸਾਰੀਆਂ ਦੀ ਡਿਟੇਲ ਸ਼ੇਅਰ ਕਰਾਂਗੇ। ਕਿਉਂ ਭਲਵਾਨ ਜੀ?
ਬਿਲਕੁਲ ਜੀ, ਬਿਲਕੁਲ।
ਤੇ ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਾਂਗੇ। ਸਾਰੀਆਂ ਝੋਟੀਆਂ ਤਾਜ਼ੀਆਂ ਸੂਈਆਂ। ਤੇ ਪਹਿਲਾਂ ਇੱਕ ਵਾਰ ਆਪਾਂ ਸਾਰੀਆਂ ਨੂੰ ਝਾਤੀ ਮਰਵਾ ਦਈਏ, ਫਿਰ ਆਪਾਂ ਕੱਲੀ ਕੱਲੀ ਦੀ ਜਾਣਕਾਰੀ ਦੱਸਦੇ ਹਾਂ। ਆਹ ਖੀਰੀ ਕੱਟੀ, ਕਿਆ ਬਾਤਾਂ ਨੇ ਇਹਦੀਆਂ ਜੀ। ਕਰੋ ਜੀ ਚੈੱਕ। ਆਹ ਦੂਜਾ ਸੂਆ, ਮੈਂ ਬਹੁਤ ਖਰੀ, ਮੈਂ ਚੰਗੇ ਦੁੱਧ ਤੇ ਚੱਲ ਰਹੀ ਤੇ ਛੋਟੀ ਜੀ ਕੀਮਤ ਇਹਦੀ। ਤੇ ਆਹ ਵੀ ਤਾਜ਼ੀ ਸੂਈ ਝੋਟੀ ਆ, ਬਹੁਤ ਜ਼ਿਆਦਾ ਚੰਗੀ ਕੁਆਲਿਟੀ ਵਾਲੀ। ਕਰੋ ਜੀ ਚੈੱਕ। ਨਿੱਕੀ ਨਿੱਕੀ ਸਿੰਗੀ ਦੀ ਇਹ ਵੀ ਜੀ। ਤੇ ਇੱਕ ਆ ਜਿਹੜੀ ਆ ਤੋਕੜ ਗੱਭਣ, ਚੈੱਕ ਪਾਸ, ਸੱਜਰ ਨੇ ਬਹੁਤ ਚੰਗਾ ਦੁੱਧ ਦਿੱਤਾ ਤੇ ਛੋਟੀ ਕੀਮਤ। ਇੱਕ ਆ ਥੋੜੀ ਜੀ ਝੋਟੀ ਕੱਚੀ, ਤੇ ਇਹ ਵੀ ਚੰਗੀ ਝੋਟੀ ਆ ਤੇ ਛੋਟੀ ਕੀਮਤ ਕਰਾਂਗੇ ਕੱਚੀ ਦੇ ਹਿਸਾਬ ਨਾਲ ਇਹਦੀ ਜੀ। ਤੇ ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਦੇ ਆ, ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਆ ਜੀ। ਸੰਪਰਕ ਕਰਿਓ, ਨੰਬਰ ਜੀ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਆਓ ਭਲਵਾਨ ਜੀ, ਕਰੀਏ ਚ ਸ਼ੁਰੂਆਤ ਜੀ। ਫੋਨ ਬੰਦ ਕਰ ਲਓ ਜੀ ਹੁਣ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। Onkar diary farm ਤੇ ਤੁਹਾਡਾ ਸਵਾਗਤ ਹੈ। ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਸਾਡਾ ਜੀ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਹੋਰ ਭਲਵਾਨ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਤੇ ਆਪਾਂ ਸ਼ੁਰੂਆਤ ਅੰਦਰੋਂ ਕਰੀਏ ਕਿ ਇੱਥੋਂ ਕਰੀਏ?
ਨਹੀਂ, ਇੱਥੋਂ ਕਰੋ ਜੀ। ਖੀਰੀ।
ਖੀਰੀ ਕੱਟੀ ਆ ਜੀ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਸੀਮਨ ਦੀ ਆ।
ਠੀਕ ਹੈ ਜੀ।
ਬਹੁਤ ਜ਼ਿਆਦਾ ਚੰਗੀ, ਚੰਗੇ ਰਿਕਾਰਡ ਦੀ ਕੱਟੀ ਆ ਜੀ।
ਠੀਕ ਹੈ ਜੀ।
ਤੇ ਤਾਜੀ ਸੂਈ ਜੀ, ਉਹ ਬੱਚਾ ਜੀ ਇਹਦਾ।
ਠੀਕ ਹੈ ਜੀ। ਆਹ ਬੱਚਾ ਕੱਟਾ ਮਗਰ।
ਕੱਟਾ ਮਗਰ ਜੀ। ਹਾਂਜੀ, ਦੇਖੋ ਕੁਆਲਿਟੀ ਕੁਆਲਿਟੀ ਕੱਟੀ ਜੀ, ਬਹੁਤ ਕੱਟੀ ਸ਼ਕੀਨ, ਬਹੁਤ ਜ਼ਿਆਦਾ ਚੰਗੀ ਹੈ ਜੀ।
ਠੀਕ ਹੈ। ਕੋਈ ਸ਼ੱਕ ਨਹੀਂ ਹੈ ਜੀ।
ਸਹੀ ਗੱਲ ਹੈ ਜੀ।
ਬਿਲਕੁਲ ਜੀ, ਬਿਲਕੁਲ। ਤੇ ਦੁੱਧ ਵੀਰ ਜੀ ਇਹਦੇ ਕੋਲ ਪੱਕਾ ਕਿੰਨਾ?
ਦੁੱਧ ਇਹਦੇ ਥੱਲੇ ਦਸ ਆ ਜੀ।
ਠੀਕ ਹੈ ਜੀ।
ਆਹ ਦਿਖਾਇਓ ਜੀ ਇੱਕ ਵਾਰ। ਪਿਓਰ ਖੀਰੀ ਆ ਜੀ, ਇੱਕ ਦੰਦ ਤੋੜਿਆ, ਉਹ ਵੀ ਸਾਡੇ ਕੋਲ ਤੋੜਿਆ ਹੁਣ ਜੀ।
ਠੀਕ ਹੈ।
ਆਹ ਵੇਖੋ ਜੀ, ਪਿਓਰ ਖੀਰੀ ਕੱਟੀ ਆ।
ਠੀਕ।
ਤੇ ਕੱਲੀ ਕੱਲੀ ਦੀ ਇਹਦੀ ਡਿਟੇਲ ਸਾਰੀ ਦਿਖਾਉਂਦੇ ਆ ਜੀ ਖੋਲ ਕੇ ਤੁਹਾਨੂੰ। ਵੇਖੋ ਜੀ, ਕਰਾਓ ਜੀ ਚੈੱਕ ਭਲਵਾਨ ਜੀ।
ਲਓ ਜੀ।
ਮਗਰ ਕਰਕੇ ਲੇਵਾ ਲੂਵਾ ਵਿਖਾਓ ਜੀ। ਠੀਕ ਹੈ ਜੀ।
ਠੀਕ ਹੈ ਵੀਰ ਜੀ।
ਦੇਖੋ ਜੀ, ਬਹੁਤ ਜ਼ਿਆਦਾ ਕੱਟੀ ਚੰਗੀ ਹੈ ਜੀ।
ਠੀਕ।
ਪਿੱਛੇ।
ਤੇ ਕੀਮਤ ਜੀ ਇਹਦੀ ਕੋਈ ਕੀਮਤ ਨਹੀਂ ਇਹੋ ਜਿਹੀ ਝੋਟੀ ਦੀ ਜੀ।
ਕੀਮਤ ਵੀਰ ਜੀ? ਹਾਂਜੀ, ਦੱਸੋ ਜੀ।
ਜਿੰਨੀ ਚੰਗੀ ਕੱਟੀ ਆ ਨਾ ਜੀ ਭਲਵਾਨ ਜੀ, ਇਹਦੀ ਕਾਹਦੀ ਕੀਮਤ ਆ?
ਹਾਂਜੀ ਹਾਂਜੀ ਸਹੀ ਗੱਲ ਆ ਜੀ।
ਦੂਜੇ ਸੂਏ ਨੂੰ ਝੋਟੀ ਦਾ ਭਾਵੇਂ ਕੋਈ ਪੰਜ ਲੱਖ ਰੁਪਈਆ ਵੱਟ ਲੇ, ਢਾਈ ਵੱਟ ਲੇ, ਉਹ ਕਿਸਮਤ।
ਪੱਕੀ ਗੱਲ ਆ ਜੀ।
ਚੰਗੇ ਸੀਮਨ, ਚੰਗੇ ਬੱਚੇ ਲੈਣ ਵਾਲੀ ਆ ਜੀ। ਲੇਵਾ ਵੇਖੋ ਜੀ ਇਹਦਾ, ਵੇਖੋ ਜੀ ਲੇਵਾ, ਐ ਫਿਕਸ ਆਰਡਰ ਦੀ ਵੇਖੋ, ਚੋਣ ਫਿਰ ਬਹੁਤ ਖਰੀ ਆ ਜੀ।
ਚੰਗੀ ਗੱਲ। ਠੀਕ ਹੈ ਜੀ। ਤੇ
ਕੀਮਤ ਡੇਢ ਕਰਦੇ ਆ ਜੀ,
ਸਹੀ ਸਹੀ ਦੱਸੋ ਜੀ। ਮੈਂ
ਜੋ ਕਰਾਉਣਾ ਭਲਵਾਨ ਜੀ ਮਾਨਤਾਨ ਕਰਾ ਲਓ ਜੀ ਤੁਸੀਂ।
ਮੈਂ ਤਾਂ ਨਾ ਵੀ ਇੱਕ ਪੰਤਾਲੀ ਦੀ ਦੇ ਦਈਏ।
ਚੱਲ ਹੋਰ ਯਾਰ ਦੋ ਹਜ਼ਾਰ ਛੱਡ ਦਈਏ।
ਇੱਕ ਤਰਤਾਲੀ।
ਹਾਂਜੀ,
ਵੇਖ ਲਓ ਜੀ ਅਜੇ ਵੀ।
ਦੱਸ ਦਿਓ ਤੁਸੀਂ, ਦੱਸ ਦਿਓ ਜੀ ਜੋ ਦੱਸਣਾ।
ਚਾਲੀ ਦੀ ਜਾਂਦੀ ਹੈ ਫਿਰ।
ਚਾਲੀ ਦੀ ਦੇ ਦਾਂਗੇ ਜੀ।
ਚਲੋ ਠੀਕ ਹੈ ਜੀ।
ਛੋਟੀ ਕੀਮਤ ਕਰਨੀ ਆ, ਵੱਡੀ ਨਹੀਂ।
ਬਿਲਕੁਲ ਨਹੀਂ, ਉੱਡਦੀਆਂ ਜਾਣੀਆਂ ਵਾ, ਉੱਡਦੀਆਂ ਜਾਨਾਂ ਨੇ ਕੰਮ ਕਰਨਾ ਵਾ।
ਝੋਟੀ ਦੇ ਹਿਸਾਬ ਨਾਲ ਕੀਮਤ ਇਹਦੀ ਛੋਟੀ ਜੀ। ਸਹੀ ਗੱਲ, ਸਹੀ ਗੱਲ।
ਤੇ ਹੁਣ ਆਪਾਂ ਜਿਹੜੇ ਰਾਜਸਥਾਨੋਂ ਨਗੀਨੇ ਲਿਆਂਦੇ ਆ, ਉਹ ਤੁਹਾਨੂੰ ਵਿਖਾਉਣੇ ਆ ਵੀਰ ਜੀ।
ਇਹ ਝੋਟੀ ਆ ਜੀ ਚਾਰ ਦੰਦ,
ਠੀਕ ਹੈ ਜੀ। ਮਗਰ ਕੀ ਵੀਰ ਜੀ ਕੱਟੀ?
ਮਗਰ ਵੇਖੋ ਜੀ ਕੱਟੀ, ਤੇ ਦਸ ਕਿਲੋ ਕੱਟੀ ਕੋ ਬੋਲਾ ਹੀ ਆ ਜੀ।
ਵੇਖੋ ਮਗਰ ਕੱਟੀ ਹੈ ਜੀ। ਠੀਕ ਹੈ ਜੀ।
ਤੇ ਕੁਆਲਿਟੀ ਕੱਟੀ ਦੀ ਚੈੱਕ ਕਰੋ ਤੁਸੀਂ, ਵੱਡੀ ਝੋਟੀ ਆ, ਬਹੁਤ ਜ਼ਿਆਦਾ ਚੰਗੀ ਝੋਟੀ ਆ ਜੀ।
ਕੱਦ ਕੁੱਦ ਵੀ ਚੰਗਾ ਵੀਰ ਜੀ ਹੈਂ। ਹਾਂਜੀ ਹਾਂਜੀ ਵੇਖੋ ਜੀ ਥਣ ਲੇਵਾ।
ਵੇਖੋ ਜੀ, ਕਰੋ ਜੀ ਚੈੱਕ, ਕੱਟੀ ਕੱਟੀ ਆ ਕੇ।
ਬਿਲਕੁਲ ਜੀ, ਆਪ ਵੀ ਕੱਟੀ ਆ ਤੇ ਮਗਰ ਵੀ ਕੱਟੀ ਆ।
ਬਸ ਬਸ ਜੀ ਭਲਵਾਨ ਜੀ, ਤੁਹਾਨੂੰ ਸਾਰਾ ਪਤਾ ਜੀ।
ਹਾਂਜੀ
ਦੇਖੋ ਜੀ, ਵਿਖਾਓ ਲੇਵਾ ਲੂਆ ਜੀ, ਹੱਥ ਨਾ ਭਲਵਾਨ ਜੀ ਅੱਗੇ ਹੋਏ ਕੈਮਰੇ ਅੱਗੇ।
ਠੀਕ ਹੈ ਜੀ। ਨਹੀਂ ਨਹੀਂ ਵੀਰ ਜੀ, ਨਹੀਂ ਜੀ।
ਵੇਖੋ ਜੀ ਕੱਟੀ ਮੋੜ ਦਈਏ ਜੀ।
ਮੋੜੋ ਮੋੜੋ ਵੀਰ ਜੀ।
ਵੇਖੋ ਜੀ ਫੁੱਲ ਵੱਡੀ ਆ, ਤੇ ਚੋਣ ਚਾਣ ਉਂਗਲ ਜਿੱਡੀ ਮੋਟੀ ਆਊਗੀ।
ਹਾਂਜੀ ਠੀਕ ਹੈ ਵੀਰ ਜੀ।
ਹਾਂ, ਤੇ ਵੇਖੋ ਕੁਆਲਿਟੀ ਝੋਟੀ ਦੀ।
ਤੇ ਦੁੱਧ ਕਿੰਨਾ ਵੀਰ ਜੀ ਇਹ ਥੱਲੇ ਜੀ?
ਦੁੱਧ ਇਹਦੇ ਥੱਲੇ ਦਸ ਗਿਆਰਾਂ ਕਿਲੋ ਦੁੱਧ ਆ, ਪੰਦਰਾਂ ਕਿਲੋ ਵਾਲੀ ਕੱਟੀ ਆ ਜੀ, ਅਸਲ ਪੰਦਰਾਂ ਕਿਲੋ ਵਾਲੀ।
ਠੀਕ ਹੈ ਵੀਰ ਜੀ।
ਹਾਂ ਵੇਖੋ, ਕਰਾਓ ਜੀ ਚੈੱਕ,
ਕੱਦ ਕੁੱਦ ਵੀ ਚੰਗਾ ਵੀਰ ਜੀ। ਤੇ ਬਾਕੀ ਥਣ ਥੁਣ ਵੀ ਵੇਖੋ ਜੀ, ਐ ਗੋਲ ਥਣ ਜੀ ਜਿਹਨੂੰ ਕਹਿੰਦੇ।
ਵੱਡੀ ਝੋਟੀ ਆ ਜੀ, ਵੱਡੀ ਝੋਟੀ ਆ ਜੀ ਪੂਰੀ ਫੁੱਲ।
ਪੂਰੀ ਫੁੱਲ ਵੱਡੀ ਝੋਟੀ ਹੈ ਜਿਹਨੂੰ ਫੁੱਲ ਵੱਡੀ ਕਹਿੰਦੇ।
ਵਿਖਾਓ ਜੀ ਮਗਰ ਕਰਕੇ ਲੇਵਾ ਲੂਆ।
ਤੇ ਦੰਦਾਂ ਵੀਰ ਜੀ ਖੀਰੀ ਹੈ ਕਿ ਚਾਰ ਦੰਦ?
ਨਹੀਂ ਵੀਰ ਜੀ, ਚਾਰ ਦੰਦ ਆ ਜੀ।
ਠੀਕ ਹੈ ਜੀ।
ਹਾਂਜੀ,
ਆਹ ਬੱਚਾ ਜੀ ਇਹਦਾ, ਕੱਟੀ ਮਗਰ।
ਇਹ ਕੀਮਤ ਇਹਦੀ ਕਿੰਨੀ ਕਰੀਏ ਜੀ?
ਕੀਮਤ?
ਕੀਮਤ ਇਹਦੀ ਝੋਟੀ ਦੀ ਤਾਂ ਕੋਈ ਕੀਮਤ ਨਹੀਂ ਆ ਜੀ, ਇੱਕ ਸੱਤਰ ਪਝੱਤਰ ਦੀ ਝੋਟੀ ਵਿਕਦੀ ਇਹੋ ਜੀ।
ਹਾਂਜੀ, ਵਿਕਦੀ ਵਿਕਦੀ ਹੈ ਜੀ।
ਤੇ ਆਪਾਂ ਛੋਟੀਆਂ ਕੀਮਤਾਂ ਕਰਦੇ ਆ, ਆਪਣੇ ਮੁੱਲ ਜਾਇਜ਼ ਆ।
ਕੱਦ ਪੂਰਾ।
ਵੇਖੋ ਜੀ ਪੂਛ ਇਹਦੀ ਜਮਾ ਬਰੀਕ ਜੀ।
ਠੀਕ ਹੈ ਜੀ।
ਝੋਟੀ ਡੇਢ ਦੀ ਦੇ ਦਈਏ ਜੀ,
ਨਹੀਂ ਵੀਰ ਜੀ, ਕੋਈ ਮਾਨਤਾਨ ਕਰੋ।
ਪੰਜ ਛੱਡ ਦਾਂਗੇ ਜੀ।
ਇੱਕ ਪੰਤਾਲੀ ਦੀ ਜੀ।
ਹਾਂਜੀ,
ਹੋਰ ਕੁਝ?
ਤੁਸੀਂ ਕਰਾਉਣਾ ਜੀ ਜੋ ਕਰਾਉਣਾ ਕਰਾ ਲਓ।
ਦੋ ਜਾਂਦੀ ਹੈ।
ਹਾਂਜੀ, ਚਾਲੀ ਦੀ ਦੇਵਾਂਗੇ ਜੀ।
ਦੋ ਪੂਰੇ ਚਾਲੀ ਦੀ।
ਹਾਂਜੀ, ਤੇ ਹੁਣ ਭਲਵਾਨ ਜੀ ਉਹਨੂੰ ਖੋਲ ਕੇ ਮਾੜੀ ਜੀ ਤੁਸੀਂ ਵਿਖਾ ਲਓ ਜੀ।
ਲਓ ਜੀ, ਵਿਖਾ ਦਿੰਦੇ ਹਾਂ ਜੀ।
ਇਹ ਵੇਖੋ ਜੀ ਝੋਟੀ ਬਹੁਤ ਜ਼ਿਆਦਾ ਕੱਟੀ ਚੰਗੀ ਹੈ। ਵੇਖੋ ਇਹ ਝੋਟੀ ਵੀ ਤਾਜ਼ੀ ਸੂਈ ਆ, ਇਹਦੇ ਮਗਰ ਕੱਟਾ, ਇਹਦੇ ਕੋਲ ਬਾਰਾਂ ਕਿਲੋ ਦੁੱਧ ਆ ਜੀ ਠੰਡਾ।
ਠੀਕ
ਆਹ ਕੱਟਾ ਜੀ ਮਗਰ। ਤੇ ਝੋਟੀ ਇਹ ਵੀ ਪੰਦਰਾਂ ਕਿਲੋ ਵਾਲੀ ਆ, ਪਿਓਰ ਰਾਜਸਥਾਨ ਦਾ, ਭਲਵਾਨਾਂ ਵਰਗੀ ਤੋਰ ਆ ਝੋਟੀ ਦੀ। ਵੇਖੋ ਜੀ, ਕਰੋ ਜੀ ਚੈੱਕ।
ਕੱਲਾ ਕੱਲਾ ਥਣ ਗੈਪ ਵੇਖੋ ਜੀ, ਕਰੋ ਜੀ ਚੈੱਕ।
ਥੱਲੇ ਲਾਈ।
ਕਿਆ ਪਤਾ ਨਹੀਂ, ਲਾ ਲਓ ਲਾ ਲਓ ਜੀ, ਲਾ ਲਓ। ਵੇਖੋ ਜੀ, ਝੋਟੀ ਪੂਰੀ ਅਸਲ ਕੁਆਲਿਟੀ ਵਾਲੀ ਆ, ਪੰਦਰਾਂ ਕਿਲੋ ਵਾਲੀ ਝੋਟੀ ਆ, ਪਲੂਣੀ ਪੰਦਰਾਂ ਕਿਲੋ ਦੁੱਧ ਦਊਗੀ ਜੀ। ਲਿਆਓ ਭਲਵਾਨ ਜੀ। ਵੇਖੋ ਜੀ, ਵੱਡੀ ਝੋਟੀ ਆ ਜੀ, ਫੁੱਲ ਜਮਾਂ ਨਿੱਘਾ ਨਿੱਘਾ ਸਿੰਗ, ਪੂਰੀ ਅਸਲ ਕੁਆਲਿਟੀ ਆ ਜੀ। ਵੇਖੋ ਜੀ ਥਣਾਂ 'ਚ ਗੈਪ, ਹਲੇ ਆ ਲੇਵਾ ਇਹਨੇ ਸਾਰਾ ਭਰਨਾ ਵਾ।
ਤੇ ਵੀਰ ਜੀ, ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਭਲਵਾਨ ਜੀ ਬਾਰਾਂ ਆ।
ਠੀਕ ਆ ਜੀ।
ਦੁੱਧ ਇਹ ਵੀ ਚੌਦਾਂ ਪੰਦਰਾਂ ਦੇਣ ਵਾਲੀ ਹਲੇ, ਅੱਜ ਸਫਰ ਸੁਫਰ ਦੀਆਂ ਭੱਜੀਆਂ ਜੀ।
ਠੀਕ ਆ।
ਕਰੋ ਜੀ ਚੈੱਕ। ਤੇ ਝੋਟੀ ਜਿਹੜੀ ਇਹ ਦੇ ਦਈਏ ਜੀ ਆਪਾਂ, ਇੱਕੋ ਹੀ ਗੱਲ ਕਰੀਏ ਜੀ, ਡੇਢ ਦੀ ਦੇ ਦਈਏ।
ਇੱਕੋ ਇੱਕੋ ਹੀ ਗੱਲ। ਉਹ ਤੋੜ ਕਰਦਾ ਵੀਰ ਜੀ।
ਹਾਂਜੀ, ਤੇ ਵੇਖੋ ਜੀ, ਕਰੋ ਚੈੱਕ। ਕਿੰਨੇ ਦੀ ਭਲਵਾਨ ਜੀ ਦੇ ਦਈਏ? ਡੇਢ ਚੋਂ ਪੰਜ ਛੱਡ ਦਈਏ ਇਹਦਾ ਵੀ,
ਇਹ ਵੀਰ ਜੀ, ਵੇਖ ਲਓ ਵੀਰ ਜੀ,
ਜੋ ਛਡਾਉਣਾ ਤੂੰ ਛਡਾ ਲਾ ਯਾਰ,
ਤਿੰਨ ਹਜ਼ਾਰ ਜਾਂਦੀ ਹੈ ਜੀ।
ਪੰਜ ਹੀ ਜਾਣ ਦੇ, ਚਾਲੀ ਦੀ ਦੇ ਦਈਏ।
ਇੱਕ ਚਾਲੀ ਦੀ ਜਾਂਦੇ ਜੀ।
ਹਾਂ, ਇੱਕ ਚਾਲੀ ਚਾਲੀ ਦੀਆਂ ਤਿੰਨੇ ਝੋਟੀਆਂ ਜੀ।
ਠੀਕ ਹੈ ਜੀ।
ਠੀਕ ਹੈ ਜੀ, ਕਰੋ ਜੀ ਚੈੱਕ। ਇਹ ਵੀ ਕੱਟਾ, ਇਹਦੇ ਮਗਰ ਕੱਟੀ, ਉਹਦੇ ਮਗਰ ਵੀ ਕੱਟਾ, ਖੀਰੀ ਮਗਰ ਵੀ।
ਇਹਦੇ ਮਗਰ ਬੱਚਾ ਕੱਟਾ ਆ ਗਿਆ ਹੈ। ਠੀਕ ਹੈ ਜੀ।
ਤੇ ਹੁਣ ਆਪਾਂ ਝੋਟੀਆਂ ਦਿਖਾਈਏ ਦੂਸਰੀਆਂ ਜੀ। ਆਹ ਮੈਂਹ ਥੱਲੇ ਬਾਰਾਂ ਕਿਲੋ ਦੁੱਧ ਆ ਜੀ ਠੰਡਾ, ਤੇ ਬਹੁਤ ਕੁਆਲਿਟੀ ਆ ਮੈਂਹ ਦੀ। ਭਲਵਾਨ ਜੀ ਖੋਲੋ ਇਹਨੂੰ ਵੀ।
ਇਹਦਾ ਮਗਰ ਲਾ ਵੀ ਮੁਸ਼ਕਿਲ।
ਤੇ ਇਹਦੇ ਥੱਲੇ ਬਾਰਾਂ ਕਿਲੋ ਦੁੱਧ ਆ ਜੀ, ਕੱਟਾ ਮਗਰ ਆ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਤੇ ਦੁੱਧ ਪੰਦਰਾਂ ਕਿਲੋ ਦਊਗੀ ਇਹ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ, ਖੋਲ ਦੋ ਭਲਵਾਨ ਜੀ, ਤੋਰੋ ਖੋਲ ਕੇ ਇਹਨੂੰ ਵੀ।
ਲਓ ਵੀਰ ਜੀ,
ਬਹੁਤ ਲੇਵਾ ਲੂਵਾ ਮੈਂਹ ਦਾ, ਬਹੁਤ ਜ਼ਿਆਦਾ ਕੁਆਲਿਟੀ ਆ। ਅੰਦਰ ਨੂੰ ਲੈ ਜਾਓ ਜੀ।
ਲਓ ਵੀਰ ਜੀ, ਆਹ
ਵੇਖੋ ਸਿੰਗ ਸੁੰਗ ਦੀ ਕੁਆਲਿਟੀ, ਅਸਲ ਮੈਂਹ ਕੁਆਲਿਟੀ ਵਾਲੀ। ਵੇਖੋ ਜੀ ਥਣ ਦੇ ਲਓ ਜੀ, ਕਰੋ ਜੀ ਚੈੱਕ।
ਤੇ ਇਹਦਾ ਮਗਰ ਆ ਕੱਟਾ ਜੀ।
ਕੱਟਾ ਜੀ ਮਗਰ, ਤੋੜ ਦੋ ਤੋੜ ਦੋ ਜੀ। ਵੇਖੋ ਜੀ,
ਵੇਖੋ ਜੀ।
ਬਾਰਾਂ ਕਿਲੋ ਦੁੱਧ ਆ ਜੀ ਇਹਦੇ ਕੋਲ।
ਠੀਕ ਹੈ ਵੀਰ।
ਆਹ ਬੱਚਾ ਜੀ ਮਗਰ ਇਹਦੇ, ਕੱਲਾ ਕੱਲਾ ਥਣ ਆ ਵੇਖੋ ਜੀ। ਇਹ ਚਵਾਂ ਥਣਾਂ ਦੀ ਵਿੱਥ ਬਹੁਤ ਹੈ ਜੀ, ਬਹੁਤ ਵੱਡੀ ਮੈਂਹ ਆ ਜੀ, ਪੂਰੀ ਫੁੱਲ ਹਾਈਟ ਲੈਂਥ ਆ, ਪੂਰੀ ਫੁੱਲ ਵੱਡੀ ਆ ਤੇ ਬਾਰਾਂ ਕਿਲੋ ਦੁੱਧ ਰੈਡੀ ਆ ਜੀ ਹੁਣ ਜਿਹੜਾ ਵਾ।
ਗੋਲ ਥਾਂ ਜਿਹਨੂੰ ਕਹਿੰਦੇ, ਗੋਲ ਥਾਂ। ਇਹਦਾ ਫਿਰ ਕੀ ਮੁੱਲ ਫਿਰ ਵੀਰ ਜੀ?
ਮੁੱਲ ਇਹਦਾ ਭਲਵਾਨ ਜੀ ਤੁਸੀਂ ਕਰਨਾ ਵਾ ਜੋ ਕਰਨਾ ਜੀ।
ਨਹੀਂ ਵੀਰ ਜੀ, ਤੁਸੀਂ ਦੱਸਣਾ ਵੀਰ ਜੀ।
ਮੁੱਲ ਤੇ ਇਹਦਾ ਜੀ ਇਹ ਕਰਦੇ ਆ ਡੇਢ ਹੀ, ਇੱਕ ਚਾਲੀ ਦੀ ਦੇ ਦਈਏ।
ਅੱਛਾ ਜੀ।
ਜੋ ਛੋਟ ਛਾਟ ਕਰਨੀ ਹੁਣ ਤੁਸੀਂ ਕਰਨੀ ਆ।
ਪੰਜ ਜਾਂਦੀ ਏ,
ਪੰਜ ਹੀ ਜਾਣ ਦਿਓ ਜੀ, ਪੈਂਤੀ ਦੀ ਦੇ ਦਾਂਗੇ।
ਹਜ਼ਾਰ ਹੋਰ ਜਾਂਦੀ ਏ, ਹਜ਼ਾਰ ਹੋਰ ਜਾਂਦੀ ਏ, ਉੜਦੀਆਂ ਜਾਣ ਵਾਲੇ ਕੰਮ ਕਰੀਏ।
ਜਾਣ ਦਿਓ ਜੀ, ਜਾਣ ਦਿਓ, ਜਾਣ ਦਿਓ ਜੀ, ਤੇਤੀ ਦੀ ਦੇ ਦਾਂਗੇ ਜੀ।
ਠੀਕ ਆ ਜੀ। ਤੇਤੀ ਦੀ।
ਹਜ਼ਾਰ ਹੀ ਹੋਰ ਛੱਡ ਦਈਏ, ਬੱਤੀ ਦੀ ਦਈਏ ਯਾਰ।
ਠੀਕ ਹੈ ਜੀ।
ਜਮਾਂ ਜਾਇਜ਼ ਕੀਮਤ ਕਰਨੀ ਕਿ ਨਹੀਂ?
ਜੈ ਜੈ, ਕੋਈ ਨੀ, ਕੋਈ ਵੀਰ ਭਰਾ ਆਵੇ ਮਾਨਤਾਨ ਹੋਊਗਾ ਖੁੱਲਾ, ਕੋਈ ਗੱਲ ਨਹੀਂ ਵੀਰ ਜੀ।
ਨਹੀਂ, ਛੋਟ ਹੀ ਹੋਣੀ ਆ ਜੀ ਹੁਣ, ਛੋਟ ਖੁਸ਼ੀ ਨਾ ਕਰਾਂਗੇ।
ਕੋਈ ਨਹੀਂ, ਕੋਈ ਨੀ, ਠੀਕ ਹੈ ਜੀ।
ਹਾਂ, ਮੁੱਲ ਆਪਣੇ ਜਿਹੜੇ ਆਪਾਂ ਐਡੇ ਨਹੀਂ ਕਰਾਂਗੇ ਜੀ, ਮਾਨਤਾਨ ਜ਼ਰੂਰ।
ਬਿਲਕੁਲ ਬਸ ਨਿੱਕੇ ਨਿੱਕੇ ਮੁੱਲ ਵਾ ਜੀ।
ਤੇ ਆਹ ਝੋਟੀ ਜਿਹੜੀ ਇਹ ਵੀ ਤਾਜ਼ੀ ਸੂਈ ਆ, ਤੇ ਖੋਲੋ ਜੀ ਇਹਨੂੰ, ਇਹ ਚਾਰ ਦੰਦ ਆ ਓਰੀਜਨਲ, ਤੇ ਕੱਟਾ ਜੀ ਇਹਦੇ ਮਗਰ ਆ, ਵੇਖੋ ਜੀ।
ਠੀਕ ਹੈ। ਸਿੰਘ ਵੇਖੋ ਜੀ, ਨਿੱਘਾ ਨਿੱਘਾ ਵੇਖੋ, ਉਂਗਲ ਵੀ ਨਹੀਂ ਲੰਘਦੀ।
ਖੋਲੋ ਜੀ ਇਹਨੂੰ। ਝੋਟੀ ਬਹੁਤ ਚੰਗੀ ਆ ਜੀ ਇਹਦੀ ਵੀ।
ਲਓ, ਸਿੰਘ ਵਿਖਾਓ ਜੀ।
ਖੋਲ ਵੇਖੋ ਜੀ, ਸਿੰਗ ਵਿਖਾਲਦਾ ਜੀ, ਜਮਾਂ ਨਿੱਕੀ ਨਿੱਕੀ ਸਿੰਗੀ ਆ, ਕੁਆਲਿਟੀ ਬਹੁਤ ਆ ਕੱਟੀ ਦੀ ਇਹਦੀ ਵੀ।
ਥਣ ਦੇ ਵੇਖੋ ਜੀ, ਥਣ ਦੇ ਵਾ।
ਥਣ ਲੇਵਾ ਵਿਖਾਲਦਾ ਭਲਵਾਨ ਜੀ, ਕਰੋ ਜੀ ਚੈੱਕ। ਲਓ ਜੀ ਵੀਰ ਜੀ, ਲੈ ਆਓ ਜੀ, ਵੱਡੀ ਝੋਟੀ ਹੈ ਜੀ, ਕੱਟਾ ਜੀ ਇਹਦੇ ਮਗਰ ਨੀਲੀ ਦਾ ਆ ਜੇ ਕੱਟਾ ਜੀ।
ਤੇ ਇਹਦੇ ਮਗਰ ਵੀਰ ਜੀ ਕੱਟਾ ਵਾ ਨੀਲੀ ਦਾ, ਵੇਖੋ ਜੀ, ਨੀਲੀ ਦਾ ਮਗਰ ਕੱਟਾ ਜੀ।
ਤੇ ਭਲਵਾਨ ਜੀ ਇਹਦੀ ਕੀਮਤ
ਦੱਸੋ ਜੀ ਸ਼ਾਹ ਜੀ,
ਤੁਸੀਂ ਦੱਸਣੀ ਆ ਜੀ, ਤੁਹਾਡੇ ਦੱਸਿਆ ਕੀਮਤ ਹੋਣੀ ਆ ਜੀ।
ਦੱਸੋ ਵੀਰ ਜੀ। ਨਹੀਂ ਨਹੀਂ ਵੀਰ ਜੀ, ਤੁਸੀਂ ਦੱਸਣਾ ਜੀ।
ਲੈ ਆਓ ਜੀ, ਲੈ ਆਓ ਜੀ ਭਲਵਾਨ ਜੀ, ਪਾਣੀ ਦੀ ਧਿਆਈ ਆ, ਜਾਂ ਪੀ ਲੈਣ ਦੇ, ਕੋਈ ਨਹੀਂ ਹੁਣ ਯਾਰ, ਦੋ ਮਿੰਟ ਪਾਣੀ ਪੀ ਲੈਣ ਦੇ।
ਪਾਣੀ ਪੀ ਲੈਂਦੇ ਹੋ ਕੋਈ।
ਚੱਲ ਲੈ ਆ, ਨਖਰੇ ਕਰਦੇ ਹਲੇ ਇਹਨੇ, ਬਾਅਦ ਚ ਪੀ ਲਈ, ਪੀਣਾ ਧਿਆਈ ਜ਼ਿਆਦੀ ਆ, ਪੀ ਲੈਣ ਦੇ।
ਆ ਆਇਆ ਪੁੱਤ। ਕੀਮਤ ਵੀਰ ਵੀਰ ਜੀ ਦੱਸੋ ਫਿਰ ਇਹਦੀ ਜੀ।
ਕੀਮਤ ਝੋਟੀ ਦੇ ਵੀ ਬਹੁਤ ਜ਼ਿਆਦਾ ਚੰਗੀ ਆ ਜੀ, ਕੁਆਲਿਟੀ ਬਹੁਤ ਆ, ਵੱਡੀ ਝੋਟੀ ਆ।
ਹਾਂਜੀ।
ਤੇ ਕੀਮਤ ਇਹਦੀ ਛੋਟੀ ਜੀ ਕਰੀਏ, ਕੀਮਤ ਇਹਦੀ ਕਰਦੇ ਆ ਜੀ ਇੱਕ ਤੀਹ ਤੇ ਇੱਕ ਪੱਚੀ ਦੀ ਭਲਵਾਨ ਜੀ। ਤੰਗ ਤੰਗ ਤੰਗ, ਪੂਰੀ ਤੰਗ, ਪੱਠੇ ਖਾਣ ਜੋਗਾ ਰਸਾ ਛੱਡੋ ਜੀ। ਇੱਕ ਤੀਹ ਦੀ ਦੇ ਦਈਏ,
ਤੇ ਦੋ ਹਜ਼ਾਰ ਹੋਰ ਛੱਡ ਦਈਏ ਜੀ,
ਪੰਜ ਹੀ ਛੱਡੀਏ ਜੀ।
ਇੱਕ ਵੀਹ ਜੀ।
ਹਾਂਜੀ,
ਠੀਕ ਹੈ ਵੀਰ ਜੀ।
ਕਰੋ ਜੀ ਚੈੱਕ। ਤੇ ਇੱਕ ਵੀਹ ਦੇ ਵਿੱਚੋਂ ਛੋੜ ਹੀ ਹੋਊਗੀ ਜੀ।
ਸ਼ੋਰ ਛੱਪਾ ਹੀ ਹੋਣਾ ਜੀ।
ਹਾਂਜੀ ਹਾਂਜੀ। ਤੇ ਆਹ ਜਿਹੜੀ ਮੈਂ ਵਾਂ, ਇਹ ਭਲਵਾਨ ਜੀ ਤੋਕੜ ਗੱਭਣ ਆ, ਚਾਰ ਮਹੀਨੇ ਦੀ ਗੱਭਣ ਆ ਤੇ ਨੌ ਤਰੀਕ ਤੋਂ ਇਹਨੂੰ ਪੰਜਵਾਂ ਮਹੀਨਾ ਲੱਗ ਜਾਣਾ ਜੀ।
ਠੀਕ ਹੈ ਜੀ। ਠੀਕ
ਤੇ ਦੁੱਧ ਜਿਹੜਾ ਦੁੱਧ ਇਹਦੇ ਕੋਲ ਹੈਗਾ ਜੀ ਇਸ ਟਾਈਮ ਤੇ ਸੱਤ ਕਿੱਲੋ, ਤੇ ਬਹੁਤ ਜ਼ਿਆਦਾ ਚੰਗੀ ਮੈਂ ਭਲਵਾਨ ਜੀ।
ਠੀਕ ਹੈ।
ਤੇ ਸੱਜਰ ਨੇ ਇਹਨੇ ਪੰਦਰਾਂ ਕਿੱਲੋ ਦੁੱਧ ਦਿੱਤਾ। ਇਹ ਹਰਪੁਰੇ ਪਿੰਡ ਚੋਂ ਆਈ ਆ, ਬੇਸ਼ੱਕ ਕੋਈ ਪਤਾ ਕਰ ਲੇ, ਬਹੁਤ ਕੁਆਲਿਟੀ ਵਾਲੀ ਮੈਂ ਵਾਂ। ਤੇ ਚੰਗੀ ਭਲਵਾਨ ਜੀ ਮੈਂ।
ਨੌਨ ਟੌਪ ਦਾ ਨਗੀਨਾ ਜੀ, ਗੁਣਾਂ ਦੀ ਗੁਥਲੀ ਜਿਹਨੂੰ ਕਹਿੰਦੇ ਆ।
ਠੀਕ ਆ ਜੀ, ਠੀਕ ਹੈ,
ਡਰਾਈਵਰ ਸਾਹਿਬ ਵੱਲ ਮਾਰੋ ਜਰਾ ਕੈਮਰਾ।
ਲਓ ਜੀ ਲਓ।
ਕੈਮ ਕੈਮ ਵੀਰ ਜੀ।
ਭਲਵਾਨ ਜੀ, ਗੰਢ ਸੌਖੀ ਆ, ਮਾੜਾ ਜਿਹਾ ਹਿੰਮਤ ਕਰੋ ਨਾ। ਲਓ ਕਰੋ ਜੀ ਹਿੰਮਤ ਮਾੜੀ ਜੀ। ਆਹ ਵੇਖਿਓ ਭਲਵਾਨ ਜੀ।
ਉਹ ਨਹੀਂ, ਉਹ ਉਂਗਲ ਯਾਰ ਕੱਟ ਲੱਗਾ, ਨਹੀਂ ਖੁੱਲਦੀ ਨਹੀਂ, ਦੁਖਦੀ ਆ।
ਬਾਕੀ ਕਿੱਦਾਂ ਖੁੱਲੀਆਂ ਫਿਰ?
ਬਾਕੀ ਫਿਰ ਇਦਾਂ ਹੀ ਖੁੱਲਦੀਆਂ। ਹੋਰ ਡਰਾਈਵਰ ਸਾਹਿਬ?
ਲਓ ਭਲਵਾਨ ਜੀ, ਖੁੱਲ ਗਈ ਜੀ।
ਠੀਕ ਹੈ। ਲਿਆਓ ਜੀ।
ਫੜ ਲਓ, ਫੜੋ ਜੀ, ਫੜੋ। ਲਓ ਜੀ, ਵੇਖ ਤੋਰਾ ਤਾਰਾ ਮੈਂ ਦਾ
ਮੈਂ ਉੜਦੀ ਹੈ।
ਜਾਂਦੀ ਕਿ ਨਹੀਂ ਦੌੜੀ? ਫੜ ਲਿਓ, ਫੜ ਲਿਓ ਭਲਵਾਨ ਜੀ। ਗਰਮੀ ਬਹੁਤ ਡਰਾਈਵਰ ਸਾਹਿਬ ਕੀਤੀ ਤੁਸੀਂ।
ਗਰਮੀ ਦੇ ਵੱਟ ਕੱਢੀ ਆ।
ਲੈ ਆਓ ਜੀ। ਕੀਮਤ ਇਹਦੀ ਪਝੱਤਰ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ।
ਲੈ ਜਾਓ, ਲੈ ਜਾਓ ਜੀ। ਤੇ ਜੈਸ ਨੋ ਕਰ ਦਈਏ ਆਪਾਂ ਬਹੱਤਰ ਦੀ।
ਉਹ ਮਾਨਤਾ ਵੀਰ ਜੀ।
ਜੋ ਕਰਾਉਣਾ ਭਲਵਾਨ ਜੀ ਕਰਾਓ ਮਾਨਤਾਨ ਜੀ।
ਮੈਂ ਤਾਂ ਹਜ਼ਾਰ ਛੱਡ ਦੀ ਹੋਰ।
ਸੱਤਰ ਦੀ ਦਈਏ ਜੀ, ਪੂਰੇ ਸੱਤਰ ਦੀ।
ਪੂਰੇ ਸੱਤਰ ਦੀ। ਮੈਂ ਨਾ ਕੰਮ ਜਿਹੜਾ ਅਸੀਂ ਕਰਨਾ ਉੜ ਉੜਦੀਆਂ ਜਾਣ ਵਾਲਾ ਕੰਮ ਕਰਨਾ।
ਪੰਦਰਾਂ ਕਿਲੋ ਵਾਲੀ ਮੈਂ ਉੱਡਦਾ ਜਾਣ ਵਾਲਾ, ਸਹੀ ਗੱਲ ਹੈ ਜੀ।
ਠੀਕ ਹੈ ਨਾ?
ਭਲਵਾਨ ਜੀ, ਤੁਸੀਂ ਮਾਲ ਲੈ ਕੇ ਹੀ ਚੰਗਾ ਦਿੰਦੇ ਜੋ ਤੇ ਉੱਡਦਾ ਤੇ ਜਾਣਾ ਆਪੇ।
ਹਾਂਜੀ ਹਾਂਜੀ,
ਸਹੀ ਗੱਲ ਕਿ ਨਹੀਂ ਜੀ?
ਬਿਲਕੁਲ ਬਿਲਕੁਲ।
ਤੇ ਹਾਂ ਖੋਲੋ ਜੀ ਹੁਣ ਟੌਪ ਦਾ ਨਗੀਨਾ।
ਇਹ ਆ ਗਈ ਗੱਬਣ।
ਹਾਂਜੀ, ਇਹ ਕੱਚੀ ਆ ਜੀ।
ਕੱਚੀ ਆ।
ਕਿੰਨੇ ਕੁ ਦਿਨ ਕੱਚੀ ਭਲਵਾਨ ਜੀ?
ਇਹ ਪੰਦਰਾਂ ਕੁ ਦਿਨ ਕੱਚੀ ਆ ਜੀ।
ਪੰਦਰਾਂ ਕੁ ਦਿਨ ਕੱਚੀ।
ਹਾਂਜੀ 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 ਹਾਂਜੀ।
ਮੈਂ ਵੱਧ ਟਾਈਮ ਦਾ ਜੇ।
ਉਹ ਆਪਣਾ ਲਾਲੀ ਵੀਰ ਆ ਗਿਆ, ਵੇਖੋ ਜੀ।
ਹੋਰ ਬਾਈ ਜੀ ਕਾਇਮ ਜੇ?
ਵਧੀਆ ਵਧੀਆ ਭਾਜੀ।
ਠੀਕ ਹੈ।
ਇਹ ਵੀਰ ਨੇ ਮਾਲ ਬਹੁਤ ਆਪਣੇ ਕੋਲ ਖੜਿਆ।
ਖੋਲੋ ਭਲਵਾਨ ਜੀ ਇਹਨੂੰ।
ਹਾਂਜੀ, ਇਹ ਵੀ ਨਗੀਨਾ ਟੌਪ ਦਾ ਜੀ, ਜਿਹੜਾ ਲੈ ਜੂਗਾ ਵੀਰ ਜੀ ਨਜ਼ਾਰੇ ਲਊਗਾ।
ਸਹੀ ਗੱਲ, ਸਹੀ ਗੱਲ ਹੈ ਜੀ। ਇਹ ਜਿਹੜੀ ਆ ਪੰਦਰਾਂ ਤੋਂ ਵੀਹ ਦਿਨ ਕੱਚੀ ਆ ਜੀ ਹਲੇ।
ਬਿਲਕੁਲ ਬਿਲਕੁਲ।
ਵੇਖੋ ਸਰਪੰਚ ਵਾਲੀ ਹੋਣੀ ਆ।
ਘੁਮਾ ਲਿਆਓ ਜੀ, ਘੁਮਾ ਲਿਆਓ ਭਲਵਾਨ ਜੀ। ਇਹਦੀ ਕੀਮਤ ਕਿੰਨੀ ਕਰੀਏ ਜੀ? ਛੋਟੀ ਜਿਹੀ ਕੀਮਤ ਕਰੀਏ ਜਿਹੜੀ ਉੱਡਦੀ ਜਾਵੇ।
ਉੜਦੀਆਂ ਜਾਣ ਵਾਲਾ ਕੰਮ ਕਰਨਾ ਆਪਾਂ, ਉੜਦੀਆਂ।
ਹਾਂ, ਸਹੀ ਗੱਲ, ਸਹੀ ਗੱਲ ਹੈ ਭਲਵਾਨ ਜੀ।
ਬਿਲਕੁਲ। ਹਾਂਜੀ, ਦੱਸੋ ਵੀਰ ਜੀ।
ਤੁਸੀਂ ਦੱਸਣੀ ਭਲਵਾਨ ਜੀ।
ਮੈਂ ਕਹਿੰਦਾ ਪਚਾਸੀ ਹਜ਼ਾਰ ਕਰ ਦਈਏ।
ਜੋ ਤੁਸੀਂ ਕਹਿ ਤਾ ਜੀ ਓਨੇ ਦੀ ਦੇ ਦਾਂਗੇ, ਤੁਹਾਡਾ ਕਿਹਾ ਥੋੜਾ ਬੋਰਡ ਦਾ।
ਪੰਜ ਹਜ਼ਾਰ ਹੋਰ ਘੱਟ ਦਾਂਗੇ।
ਉਹ ਨਹੀਂ, ਇੰਨੇ ਨਹੀਂ ਛੱਡਣੇ।
ਨਹੀਂ, ਅੱਜ ਕੰਮ ਜਿਹੜਾ ਕਿ ਨਹੀਂ ਉੜਦੀ ਜਾਣ ਵਾਲਾ ਕੰਮ ਕਰਨਾ।
ਨਹੀਂ,
ਓਹੋ, ਮੁੱਲ ਜਾਇਜ਼ ਪਾਇਆ ਯਾਰ ਭਲਵਾਨ ਨੇ।
ਮੁੱਲ ਜਾਇਜ਼ ਪਚਾਸੀ ਦੀ ਦਵਾਂਗੇ ਜੀ। ਠੀਕ ਹੈ ਜੀ।
ਠੀਕ ਹੈ ਵੀਰ ਜੀ।
ਵੇਖੋ ਜੀ, ਕਰੋ ਜੀ ਚੈੱਕ।
ਭਲਵਾਨਾ, ਤੂੰ ਤਾਂ ਕੰਮ ਹੀ ਖਰਾਬ ਕਰ ਦੇਣਾ।
ਲਾਥਾ ਹੀ ਆ ਮਹੀਂ ਜੀ, ਬਹੁਤ ਚੰਗੀ। ਮੈਂ ਤੰਗ ਬੰਨਿਆ ਭਲਵਾਨ ਜੀ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ। ਨੰਬਰ ਜੀ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਨਾਮ Onkar Singh. ਠੀਕ ਹੈ ਭਲਵਾਨ ਜੀ, ਓਕੇ ਜੀ।
ਠੀਕ ਹੈ ਜੀ। ਓਕੇ ਓਕੇ ਜੀ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੂੰ ਹੀ ਉੱਠ ਕੇ ਬਣਾ ਲਿਆ ਕਰ ਤੂੰ।